ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੇ ਸੁਜਾਨਪੁਰ ਦਾ ਏਰੀਆ ਹੋਇਆ ਜਲ ਥਲ। ਦੱਸਦੀ ਕਿ ਅੰਮ੍ਰਿਤਸਰ ਤੋਂ ਜੰਮੂ ਜਾਣ ਵਾਲਾ ਨੈਸ਼ਨਲ ਹਾਈਵੇ ਮਾਰਗ ਜਿਹੜਾ ਹੈ ਪਾਣੀ ਦੀ ਚਪੇਟ ਦੇ ਵਿੱਚ ਆਇਆ। ਉੱਥੇ ਹਾਈਵੇ ਤੇ ਡੇਢ ਤੋਂ ਦੋ ਫੁੱਟ ਪਾਣੀ ਜਿਹੜਾ ਚੜ੍ਹ ਚੁੱਕਿਆ। ਉੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਾਣ ਵਾਲੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ ਜਿਹੜਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪਹੁੰਚ ਕੇ ਇਸ ਦਾ ਜਾਇਜ਼ਾ ਲੈ ਰਹੇ ਨੇ। ਇਸ ਮੌਕੇ ਗੱਲਬਾਤ ਕਰਦੇ ਜ਼ਿਲ੍ਹਾ ਪਠਾਨਕੋਟ ਦੇ ਤਹਿਸੀਲਦਾਰ ਦੇ ਵੱਲੋਂ ਦੱਸਿਆ ਗਿਆ ਕਿ ਲਗਾਤਾਰ ਪਾਣੀ ਦੇ ਲੈਵਲ ਜਿਹੜਾ ਵੱਧ ਚੁੱਕਿਆ ਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਹੈ ਕਿ ਲੋਕ ਜ਼ਿਆਦਾ ਪੈਨਿਕ ਨਾ ਹੋਣ, ਕਿਉਂਕਿ ਪ੍ਰਸ਼ਾਸਨ ਤੇ ਅਧਿਕਾਰੀ ਵੀ ਲੋਕਾਂ ਦੀ ਸੁਰੱਖਿਆ ਦੇ ਲਈ ਲਗਾਤਾਰ ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ। ਪਰ ਜੋ ਹਾਲਾਤ ਵਿਖਾਈ ਦੇ ਰਹੇ ਨੇ ਉਹ ਕਾਫੀ ਜ਼ਿਆਦਾ ਡਰਾਵਨੇ ਲੱਗ ਰਹੇ ਨੇ, ਕਿਉਂਕਿ ਲਗਾਤਾਰ ਪਹਾੜਾਂ 'ਚ ਮੀਂਹ ਪੈ ਰਿਹਾ ਹੈ, ਉੱਥੇ ਪਾਣੀ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ।
क्या कहना चाहोगे जो आज बारिश शुरू हुई है?
ये बड़ी वरीसम है जी, जो सुजानपुर के हालात आफ्टर इंडिपेंडेंस पहली बार हुआ कि ऐसे हालात पैदा हुए हैं। मेरे ख्याल से सैंतालीस में भी ऐसे हालात पैदा नहीं हुए और ये बड़ी चिंता का विषय है। वैसे सरकार की तरफ से पूरा काम हो रहा है, प्रशासन अपना काम कर रहा है, बट प्री मानसून तैयारी नहीं कर पाए, उसी कमी के कारण ये खमियाजा भुगतना पड़ रहा है।
कितने के लोग गाँव में फंस चुके हैं अभी तक?
हमारा तो ये सारा एरिया जो हमारे नेशनल हाईवे चौवालीस के लेफ्ट हैंड पे पड़ रहा है, जहां पे हम खड़े हैं, तो ये तो सारा ही इफेक्टेड हो गया।
ਸਰ, ਕੀ ਨਾਮ ਆਪਣਾ, ਕੀ ਹਾਲਾਤ ਬਣੇ ਚਾਰ ਨੰਬਰ ਦੇ?
ਸੁੰਦਰ ਸ਼ਰਮਾ, ਵਾਰਡ ਨੰਬਰ ਤੇਰਾਂ ਤੋਂ। ਹਾਲਾਤ ਤੇ ਸਰ ਬਹੁਤ ਮਾੜੇ ਆ ਰਾਤ ਦੇ ਹੀ। ਚਲੋ ਹੁਣ ਐਨਡੀਆਰਐਫ ਟੀਮ ਆ ਗਈ ਹੈ ਤੇ ਜਦੋਜਹਿਦ ਕਰ ਰਹੇ, ਕਾਫੀ ਪਰਿਵਾਰ ਫਸ ਚੁੱਕੇ ਆ। ਪਾਣੀ ਜ਼ਿਆਦਾ ਜਿਹੜਾ ਵਾਰਡ ਨੰਬਰ ਤੇਰਾਂ ਸਾਡੀ ਦੇ ਵਾਰਡ ਨੰਬਰ ਪੰਦਰਾਂ 'ਚ ਚੜਿਆ ਆ। ਕਾਫੀ ਲੋਕੀ ਛੱਤਾਂ ਤੇ ਬੈਠੇ ਆ, ਟੀਮ ਆਈ ਆ, ਕੱਢ ਰਹੀ ਆ ਉਹਨਾਂ ਨੂੰ।
ਕਿੰਨਾ ਕੁ ਨੁਕਸਾਨ ਹੋ ਗਿਆ ਲੱਗਦਾ?
ਨੁਕਸਾਨ।
ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਅਨਮੋਲ ਸ਼ਰਮਾ ਜੁੜ ਚੁੱਕੇ ਨੇ। ਅਨਮੋਲ ਸ਼ਰਮਾ, ਕੀ ਕੁਝ ਹਾਲਾਤ ਨੇ? ਕਿਉਂਕਿ ਸੁਜਾਨਪੁਰ ਤੋਂ ਤਸਵੀਰਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ, ਕਾਫੀ ਡਰਾਵਨਾ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ, ਪਾਣੀ ਜਿਹੜਾ ਓਵਰਫਲੋ ਹੋ ਚੁੱਕਿਆ ਤੇ ਉੱਥੇ ਹੀ ਪਾਣੀ ਜਿਹੜਾ ਉਹ ਸੜਕਾਂ ਦੇ ਉੱਪਰ ਐਂ ਲੱਗ ਰਿਹਾ ਕਿ ਜਿਵੇਂ ਨਹਿਰ ਬਣੀ ਹੋਵੇ।
ਜੀ ਬਿਲਕੁਲ, ਰਾਤ ਨੂੰ ਵੀ ਜਿਹੜੀ ਆ ਅਪਡੇਟ ਸਾਡੇ ਵੱਲੋਂ ਦੇ ਦਿੱਤੀ ਗਈ ਸੀਗੀ, ਕਿਉਂਕਿ ਰਾਵੀ ਦਰਿਆ ਦੇ ਜਿਹੜੇ ਗੇਟ ਹੈਗੇ ਨੇ ਉਹ ਨਹੀਂ ਖੁੱਲਣ ਦੇ ਚਲਦੇ ਜਿਹੜਾ ਪਾਣੀ ਜਿਹੜਾ ਰਾਵੀ ਦਰਿਆ ਦੇ ਉੱਤੋਂ ਜਿਹੜਾ ਟੱਪ ਰਿਹਾ ਹੈਗਾ ਔਰ ਔਰ ਸ਼ਹਿਰਾਂ ਵੱਲ ਨੂੰ ਜਿਹੜਾ ਪਾਣੀ, ਸੁਜਾਨਪੁਰ ਦੀ ਜੇ ਗੱਲ ਕਰੀਏ ਤਾਂ ਸੁਜਾਨਪੁਰ ਦੇ ਵਿੱਚ ਕੱਲ੍ਹ ਦੀ ਹੀ ਨਹਿਰਾਂ ਜਿਹੜੀਆਂ ਓਵਰਫਲੋ ਹੋ ਚੁੱਕੀਆਂ ਸੀ ਔਰ ਰਾਤ ਦੇ ਸਮੇਂ ਜਿਹੜਾ ਵਾ ਪਾਣੀ ਨਹਿਰਾਂ ਤੋਂ ਪਾਰ ਟੱਪਦਾ ਹੋਇਆ ਜਿਹੜਾ ਸੁਜਾਨਪੁਰ ਸ਼ਹਿਰ ਦੇ ਵਿੱਚ। ਇਹ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਦੀ ਗੱਲ ਕਰੀਏ ਤੇ ਉਹਦੇ ਉੱਪਰ ਜਿਹੜਾ ਪਾਣੀ ਪਾਣੀ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਔਰ ਲੋਕੀ ਜਿਹੜੇ ਆਪਣੇ ਘਰਾਂ ਦੇ ਅੰਦਰ ਜਿਹੜੇ ਫਸ ਚੁੱਕੇ ਸੀਗੇ, ਰਾਤ ਰਾਤ ਹੀ ਉਹਨਾਂ ਨੂੰ ਅਪੀਲ ਕੀਤੀ ਗਈ ਸੀ ਕਿ ਘਰਾਂ ਦੀਆਂ ਛੱਤਾਂ ਦੇ ਉੱਤੇ ਤੁਸੀਂ ਚੜ੍ਹ ਜਾਓ, ਆਪਣਾ ਅਗਰ ਬਚਾਅ ਕਰਨਾ ਹੈਗਾ ਤਾਂ। ਸਵੇਰੇ ਸਾਰ ਜਿਹੜੀ ਹੈ ਐਨਡੀਆਰਐਫ ਦੀਆਂ ਟੀਮਾਂ ਔਰ ਆਰਮੀ ਜਿਹੜੀ ਹੈ ਉਹ ਲਾ ਦਿੱਤੀ ਗਈ ਹੈਗੀ ਆ। ਪ੍ਰਸ਼ਾਸਨ ਦੇ ਜਿਹੜੇ ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਜਿਹੜੇ ਬੰਦੇ ਫਸੇ ਹੋਏ ਸੀਗੇ ਉਹਨਾਂ ਨੂੰ ਵੀ ਜਿਹੜਾ ਉੱਥੋਂ ਦੀ ਸੁਰੱਖਿਅਤ ਜਿਹੜਾ ਬਾਹਰ ਕੱਢਿਆ ਗਿਆ ਹੈਗਾ ਔਰ ਪ੍ਰਸ਼ਾਸਨ ਵੀ ਪੂਰਾ ਮੁਸਤੈਦ ਹੈਗਾ। ਔਰ ਇੱਥੇ ਜੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਵੀ ਪੂਰੀ ਮੁਸਤੈਦੀ ਦੇ ਨਾਲ ਆਪਣਾ ਕੰਮ ਜਿਹੜਾ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ ਮਨਪ੍ਰੀਤ,
ਇਸ ਦੇ ਨਾਲ ਹੀ ਤੁਸੀਂ ਜ਼ਿਕਰ ਕੀਤਾ ਹੈ ਕਿ ਲੋਕਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ, ਰੈਸਕਿਊ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ, ਇਸ ਦੇ ਵਿੱਚ ਕਿੰਨੇ ਲੋਕਾਂ ਨੂੰ ਜਿਹੜਾ ਬਾਹਰ ਕੱਢਿਆ ਜਾ ਰਿਹਾ ਤੇ ਕਿੰਨੇ ਜਿਹੜੇ ਨੇ ਅਜੇ ਵੀ ਫਸੇ ਹੋਏ ਨੇ?
ਜੇ ਗੱਲ ਕਰੀਏ ਤੇ ਸੌ ਡੇਢ ਸੌ ਲੋਕ ਜਿਹੜੇ ਆ ਉਹ ਰੈਸਕਿਊ ਦੌਰਾਨ ਜਿਹੜੇ ਆ ਉਹ ਬਾਹਰ ਕੱਢੇ ਗਏ ਨੇ ਔਰ ਸੁਰੱਖਿਅਤ ਥਾਵਾਂ ਤੇ ਉਹਨਾਂ ਨੂੰ ਜਿਹੜਾ ਪਹੁੰਚਾ ਦਿੱਤਾ ਗਿਆ ਹੈਗਾ। ਔਰ ਅਗਰ ਗੱਲ ਕਰੀਏ ਇੰਡੀਅਨ ਆਰਮੀ ਦੀ ਜਾਂ ਐਨਡੀਆਰਐਫ ਟੀਮਾਂ ਦੀ ਜਾਂ ਏਅਰ ਫੋਰਸ ਦੇ ਰਾਹੀਂ ਜਿਹੜਾ ਪੂਰਾ ਆਪਰੇਸ਼ਨ ਜਿਹੜਾ ਚਲਾਇਆ ਜਾ ਰਿਹਾ ਹੈਗਾ, ਔਰ ਜਿੱਥੇ ਜ਼ਿਆਦਾ ਹਾਲਾਤ ਗੰਭੀਰ ਹੈਗੇ ਉੱਥੇ ਹੈਲੀਕਾਪਟਰ ਦੇ ਮਾਧਿਅਮ ਦੇ ਨਾਲ ਵੀ ਲੋਕਾਂ ਨੂੰ ਜਿਹੜਾ ਉਹ ਪੂਰਾ ਸੁਰੱਖਿਅਤ ਤਰੀਕੇ ਦੇ ਨਾਲ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ। ਔਰ ਲੋਕਾਂ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜੀਆਂ ਪੂਰੀਆਂ ਪੂਰਾ ਪ੍ਰਸ਼ਾਸਨ ਜਿਹੜਾ ਉਹ ਮੁਸਤੈਦ ਹੈਗਾ। ਔਰ ਡੀਸੀ ਸਾਹਿਬ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਉਹਨਾਂ ਵੱਲੋਂ ਵੀ ਜਿਹੜੇ ਆ ਟੋਲ ਫ੍ਰੀ ਨੰਬਰ ਜਿਹੜੇ ਆ ਦੇ ਦਿੱਤੇ ਗਏ ਨੇ, ਜਿੱਥੇ ਰਾਸ਼ਨ ਦੀ ਲੋੜ ਹੈਗੀ ਆ ਉੱਥੇ ਰਾਸ਼ਨ ਪਹੁੰਚਾਇਆ ਜਾ ਰਿਹਾ ਹੈਗਾ। ਔਰ ਅਗਰ ਜੇ ਬਾਰਡਰ ਏਰੀਆ ਦੀ ਗੱਲ ਕਰੀਏ ਤਾਂ ਬਾਰਡਰ ਏਰੀਆ ਦੇ ਲੋਕਾਂ ਨੂੰ ਵੀ ਉੱਥੋਂ ਸੁਰੱਖਿਅਤ ਜਿਹੜਾ ਉਹ ਕੱਢ ਲਿੱਤਾ ਗਿਆ ਹੈਗਾ। ਔਰ ਜੇ ਗੱਲ ਕਰੀਏ ਪਾਣੀ ਦੀ ਤੇ ਪਾਣੀ ਜਿਹੜਾ ਠਾਠਾ ਮਾਰਦਾ ਹੋਇਆ ਜਿਹੜਾ ਪੂਰੇ ਜਿਹੜਾ ਸੁਜਾਨਪੁਰ ਦੇ ਵਿੱਚ ਜਾਂ ਬਾਰਡਰ ਏਰੀਆ ਦੇ ਵਿੱਚ ਜਿਹੜਾ ਪੂਰਾ ਆਪਣਾ ਕਹਿਰ ਜਿਹੜਾ ਬਰਸਾ ਰਿਹਾ ਹੈਗਾ। ਜੀ ਮਨਪ੍ਰੀਤ।
ਜੀ, ਵਧੇਰੀ ਗੱਲ ਕੀਤੀ ਜਾਵੇ ਤਾਂ ਇਸ ਦੇ ਨਾਲ ਹੀ ਲੋਕਾਂ ਲਈ ਤਾਂ ਰੈਸਕਿਊ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਜਾਨਵਰਾਂ ਦੀ ਜ਼ਿੰਦਗੀ ਵੀ ਬਹੁਤ ਇੰਪੋਰਟੈਂਟ ਹੈ। ਅਨਮੋਲ, ਜਾਨਵਰਾਂ ਨੂੰ ਲੈ ਕੇ ਕੀ ਕੁਝ ਕਹੋਗੇ, ਇਸ ਨੂੰ ਲੈ ਕੇ ਕੀ ਕੁਝ ਬਚਾਇਆ ਜਾ ਰਿਹਾ ਉਹਨਾਂ ਨੂੰ ਲੈ ਕੇ?
ਜੀ ਬਿਲਕੁਲ, ਰਾਵੀ ਦਰਿਆ ਦੇ ਕਿਨਾਰੇ ਜਿਹੜੇ ਜਿਹੜੇ ਗੁੱਜਰਾਂ ਦੇ ਡੇਰੇ ਸੀਗੇ ਜਾਂ ਉੱਥੇ ਜਿਹੜੇ ਲੋਕ ਸੀਗੇ, ਜਾਨਵਰ ਜਿਹੜੇ ਉਹਨਾਂ ਦੇ ਗਾਈਆਂ ਮੱਝਾਂ ਦੀ ਗੱਲ ਕਰੀਏ ਤੇ ਪਿੱਛੋਂ ਵੀ ਜਿਹੜੀਆਂ ਉਹ ਗਾਈਆਂ ਮੱਝਾਂ ਘੋੜੇ ਜਿਹੜੇ ਆ ਉਹ ਰੁੜ ਕੇ ਆ ਰਹੇ ਹੈਗੇ ਨੇ। ਜੇ ਬੂਟਿਆਂ ਦੀ ਗੱਲ ਕਰੀਏ ਤੇ ਬੂਟੇ ਵੀ ਪਿੱਛੋਂ ਦੀ ਰੁੜ ਕੇ ਆ ਰਹੇ ਹੈਗੇ ਨੇ। ਤੇ ਇਸ ਪ੍ਰਸ਼ਾਸਨ ਦੀ ਜਿਹੜੀ ਹੈ ਤਿਆਰੀ, ਉਹ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਕਿ ਸਾਡੇ ਜਿਹੜੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਲੇਕਿਨ ਕਿਤੇ ਨਾ ਕਿਤੇ ਦੇਖਣਾ ਹੋਵੇਗਾ ਕਿ ਜਿਹੜਾ ਪਾਣੀ ਜਿਹੜਾ ਸ਼ਹਿਰਾਂ ਵੱਲ ਨੂੰ ਆ ਰਿਹਾ ਹੈਗਾ। ਔਰ ਉੱਥੇ ਜਿਸਲੇ ਪ੍ਰਸ਼ਾਸਨ ਨੇ ਕਹਿ ਦਿੱਤਾ ਸੀਗਾ ਲੋਕਾਂ ਨੂੰ ਦੋ ਤਿੰਨ ਚਾਰ ਦਿਨ ਪਹਿਲੇ ਕਿ ਇੱਥੇ ਦੇ ਏਰੀਏ ਜਿਹੜੇ ਖਾਲੀ ਕਰ ਦਿੱਤੇ ਜਾਣ, ਪਰ ਲੋਕੀ ਉੱਥੇ ਡਟੇ ਪਏ ਸੀਗੇ, ਲੋਕੀ ਆਪਣੇ ਘਰਾਂ ਨੂੰ ਛੱਡ ਕੇ ਨਹੀਂ ਬਾਹਰ ਜਾ ਰਹੇ ਸੀਗੇ। ਔਰ ਜਦ ਪਾਣੀ ਦਾ ਕਹਿਰ ਜਿਸਲੇ ਸਿਰ ਤੇ ਆ ਚੜਿਆ ਤਾਂ ਉਹਨਾਂ ਵੱਲੋਂ ਜਿਹੜਾ ਤੁਰੰਤ ਉੱਥੋਂ ਦੀ ਜਗ੍ਹਾ ਖਾਲੀਆਂ ਕਰਨੀਆਂ ਪੈ ਪੈ ਗਈਆਂ ਸੀਗੀਆਂ।
ਜ਼ਾਹਿਰ ਜੀ ਗੱਲ ਹੈ ਅਨਮੋਲ ਕਿ ਅਗਰ ਇੰਨੇ ਪਿਆਰ ਦੇ ਨਾਲ ਆਪਣਾ ਘਰ ਬਣਾਇਆ ਹੋਵੇ ਤਾਂ ਸਡਨਲੀ ਛੱਡਣਾ ਪਵੇ ਤਾਂ ਮੁਸ਼ਕਿਲ ਤਾਂ ਹੁੰਦੀ ਹੈ।
ਔਰ ਜੀ ਬਿਲਕੁਲ, ਲੋਕ ਜਿਹੜੇ ਆਪਣੇ ਘਰਾਂ ਨੂੰ ਛੱਡ ਕੇ ਨਹੀਂ ਸੀ ਬਾਹਰ ਜਾ ਰਹੇ, ਕਿਉਂਕਿ ਪ੍ਰਸ਼ਾਸਨ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾ ਰਹੀ ਸੀ ਕਿ ਇੱਥੇ ਜਿਹੜਾ ਖਤਰਾ ਹੈਗਾ, ਲੇਕਿਨ ਲੋਕੀ ਜਿਹੜੇ ਆ ਉਹ ਉਹ ਘਰੋਂ ਬਾਹਰ ਜਿਹੜੇ ਨਹੀਂ ਸੀ, ਛੱਤਾਂ ਦੇ ਉੱਤੇ ਚੜ੍ਹ ਗਏ ਸੀ। ਔਰ ਜੇ ਜਦ ਉੱਥੋਂ ਪਾਣੀ ਜਿਹੜਾ ਕਹਿਰ ਬਰਸਾਉਂਦਾ ਹੋਇਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੜ ਵੜ ਚੁੱਕਿਆ ਸੀਗਾ, ਤੁਰੰਤ ਪ੍ਰਸ਼ਾਸਨ ਵੱਲੋਂ ਜਿਹੜਾ ਰੈਸਕਿਊ ਆਪਰੇਸ਼ਨ ਕਰਕੇ ਜਿਹੜਾ ਉਹਨਾਂ ਨੂੰ ਬਾਹਰ ਜਿਹੜਾ ਕੱਢਿਆ ਗਿਆ ਸੀਗਾ।
ਤੇ ਇਸ ਦੇ ਨਾਲ ਹੀ ਪਠਾਨਕੋਟ ਦੇ ਵਿੱਚ ਹੁਣ ਹਾਲਾਤ ਕਿਹੋ ਜਿਹੇ ਨੇ, ਕਿਉਂਕਿ ਪੰਜ ਜ਼ਿਲ੍ਹਿਆਂ 'ਚ ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਉਸ ਦੇ ਵਿੱਚ ਪਠਾਨਕੋਟ ਵੀ ਹੈ।
ਜੀ ਬਿਲਕੁਲ, ਅਗਰ ਪਠਾਨਕੋਟ ਇਲਾਕੇ ਦੀ ਗੱਲ ਕੀਤੀ ਜਾਵੇ ਤੇ ਉਹ ਸੁਰੱਖਿਅਤ ਹੈਗਾ ਵਾ, ਲੇਕਿਨ ਜੇ ਉਸਦੇ ਨਾਲ ਜਿਹੜਾ ਹਲਕਾ ਸੁਜਾਨਪੁਰ ਹੈਗਾ, ਉੱਥੇ ਜਿਹੜਾ ਪਾਣੀ ਦਾ ਕਹਿਰ ਪੂਰਾ ਜਿਹੜਾ ਮਾਰ ਜਿਹੜੀ ਪਾਣੀ ਦੀ ਉਹ ਵੱਧ ਰਹੀ ਹੈਗੀ ਔਰ ਸੁਜਾਨਪੁਰ ਨੂੰ ਵੀ ਜਿਹੜਾ ਉਹ ਸੋਲੀ ਭੋਲੀ ਪਿੰਡ ਜਿਹੜਾ ਹੈਗਾ ਉਹਨੂੰ ਜਿਹੜਾ ਪੂਰੇ ਤਰੀਕੇ ਦੇ ਨਾਲ ਜਿਹੜਾ ਖਾਲੀ ਕਰ ਕਰ ਲਿੱਤਾ ਗਿਆ ਹੈਗਾ।
ਵਧੇਰੀ ਜਾਣਕਾਰੀ ਦੇ ਲਈ ਅਨਮੋਲ ਬਹੁਤ ਬਹੁਤ ਧੰਨਵਾਦ ਤੇ ਜੁੜੇ ਰਹਾਂਗੇ ਤੁਹਾਡੇ ਨਾਲ। ਸੋ ਤਸਵੀਰਾਂ ਤੁਹਾਨੂੰ ਸੁਜਾਨਪੁਰ ਤੇ ਏਰੀਆ ਦੀਆਂ ਦਿਖਾ ਰਿਹਾ, ਜਲ ਥਲ ਜਿਹੜਾ ਹੈ ਪਾਣੀ ਨਜ਼ਰ ਆ ਰਿਹਾ, ਤੇ ਉਸ ਨੂੰ ਵੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ ਪੂਰੇ ਪੁਖਤਾ ਜਿਹੜੇ ਨੇ ਲੋਕਾਂ ਨੂੰ ਬਚਾਇਆ ਜਾ ਰਿਹਾ, ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਐਨਡੀਆਰਐਫ, ਐਸਡੀਆਰਐਫ ਤੇ ਪੁਲਿਸ ਪ੍ਰਸ਼ਾਸਨ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ, ਲੋਕਾਂ ਦੀ ਬਚਾਅ ਕਾਰਜ ਜਿਹੜਾ ਲਗਾਤਾਰ।